Canada immigration ਮੰਤਰਾਲੇ ਦੇ ਵੱਲੋਂ ਸਾਂਝੇ ਕੀਤੇ ਗਏ ਨਵੇਂ ਨਿਯਮਾਂ ਦੇ ਮੁਤਾਬਕ ਹੁਣ ਬਿਨੈਕਾਰਾਂ ਨੂੰ ਐਕਸਪ੍ਰੈਸ ਐਂਟਰੀ ਦੇ ਵਿੱਚ ਆਪਣੀ PR ਦੀ ਅਰਜ਼ੀ ਦੇਣ ਮੌਕੇ ਮੈਡੀਕਲ ਕਰਕੇ ਨਾਲ ਨੱਥੀ ਕਰਨਾ ਪਵੇਗਾ। ਇਹ ਨਵੇਂ ਨਿਯਮ 21 ਅਗਸਤ 2025 ਤੋਂ ਲਾਗੂ ਹੋਣਗੇ। ਇਸ ਤੋਂ ਪਹਿਲਾਂ ਬਿਨੈਕਾਰਾਂ ਨੂੰ ਇਮੀਗ੍ਰੇਸ਼ਨ ਵਿਭਾਗ ਦੀਆਂ ਹਦਾਇਤਾਂ ਤੱਕ ਉਡੀਕ ਕਰਨ ਦੇ ਲਈ ਕਿਹਾ ਜਾਂਦਾ ਸੀ। ਹੁਣ ਬਿਨੈਕਾਰ PR ਦੇ ਲਈ ਇਨਵੀਟੇਸ਼ਨ ਆਉਣ ਤੇ ਵੀ PR ਦੀ ਅਰਜ਼ੀ ਲਗਾਉਂਦੇ ਸਮੇਂ ਨਾਲ ਹੀ ਮੈਡੀਕਲ ਰਿਪੋਰਟ ਵੀ ਨੱਥੀ ਕਰਨਗੇ। ਇਮੀਗ੍ਰੇਸ਼ਨ ਮਾਹਰਾਂ ਦਾ ਕਹਿਣਾ ਹੈ ਕਿ ਇਸ ਦੇ ਨਾਲ ਸਗੋਂ ਅਰਜ਼ੀਆਂ ਦਾ ਨਿਪਟਾਰਾ ਵੀ ਜਲਦੀ ਹੋਵੇਗਾ। ਐਕਸਪ੍ਰੈਸ ਐਂਟਰੀ ਇਹ ਅਜਿਹਾ ਸਿਸਟਮ ਹੈ ਜਿਸ ਰਾਹੀਂ ਕੈਨੇਡਾ ਤੋਂ ਬਾਹਰ ਬੈਠੇ ਹੁਨਰਮੰਦ ਵਿਅਕਤੀ ਸਿੱਧੇ ਤੌਰ ਤੇ ਕੈਨੇਡਾ ਦੀ ਪਰਮਾਨੈਂਟ ਰੈਜ਼ੀਡੈਂਸੀ ਹਾਸਲ ਕਰ ਸਕਦੇ ਨੇ। ਇਸ ਦੇ ਵਿੱਚ ਬਿਨੈਕਾਰਾਂ ਨੂੰ ਉਮਰ, ਪੜ੍ਹਾਈ, ਤਜਰਬੇ ਅਤੇ ਭਾਸ਼ਾ ਦੀ ਮੁਹਾਰਤ ਆਦਿ ਦੇ ਨੰਬਰ ਵੀ ਮਿਲਦੇ ਨੇ। ਇਸ ਪ੍ਰੋਗਰਾਮ ਦੀ ਸ਼ੁਰੂਆਤ 2015 ਦੇ ਵਿੱਚ ਹੋਈ ਸੀ। ਐਕਸਪ੍ਰੈਸ ਐਂਟਰੀ ਅਧੀਨ ਬਿਨੈਕਾਰਾਂ ਨੂੰ ਇਮੀਗ੍ਰੇਸ਼ਨ ਮੰਤਰਾਲੇ ਤੋਂ ਇਨਵੈਸਟੀਗੇਸ਼ਨ ਮਿਲਣ ਦੇ ਕੁਝ ਮਹੀਨਿਆਂ ਅੰਦਰ ਹੀ ਕੈਨੇਡਾ ਦੀ PR ਮਿਲ ਜਾਂਦੀ ਸੀ। ਇਸ ਪ੍ਰੋਗਰਾਮ ਦੇ ਪ੍ਰਚਲਿਤ ਹੋਣ ਦਾ ਇੱਕ ਕਾਰਨ ਇਹ ਵੀ ਹੈ ਕਿ ਇਸ ਦੇ ਵਿੱਚ ਅਰਜ਼ੀ ਦਾ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਨਿਪਟਾਰਾ ਕੀਤਾ ਜਾਂਦਾ ਹੈ। ਗੌਰਤਲਬ ਹੈ ਕਿ ਮੰਤਰਾਲੇ ਦੇ ਵੱਲੋਂ ਹਾਲ ਦੇ ਵਿੱਚ ਐਕਸਪ੍ਰੈਸ ਐਂਟਰੀ ਦੀ ਤਰਜੀਹੀ ਸ਼੍ਰੇਣੀ ਦੇ ਵਿੱਚ ਕੁਝ ਕੁਝ ਤਬਦੀਲੀਆਂ ਕੀਤੀਆਂ ਗਈਆਂ ਨੇ। ਫ੍ਰੈਂਚ ਤੋਂ ਇਲਾਵਾ ਹੈਲਥ, ਸਟੈਮ, ਟ੍ਰੇਡ, ਖੇਤੀਬਾੜੀ ਅਤੇ ਸਿੱਖਿਆ ਖੇਤਰ ਤਰਜੀਹ ਵਾਲੀ ਸੂਚੀ ਦੇ ਵਿੱਚ ਵੀ ਸ਼ਾਮਲ ਨੇ। 2024 ਦੌਰਾਨ ਐਕਸਪ੍ਰੈਸ ਐਂਟਰੀ ਅਧੀਨ 52 ਡਰਾਅ ਕੱਢੇ ਗਏ ਅਤੇ 98,903 ਬਿਨੈਕਾਰਾਂ ਨੂੰ PR ਦੀ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਗਿਆ। ਪ੍ਰਾਪਤ ਜਾਣਕਾਰੀ ਦੇ ਅਨੁਸਾਰ 2023 ਦੌਰਾਨ 1,10,266 ਬਿਨੈਕਾਰਾਂ ਨੂੰ, ਜਦਕਿ 2022 ਦੌਰਾਨ 46,539 ਬਿਨੈਕਾਰਾਂ ਨੂੰ ਇਨਵੈਸਟੀਗੇਸ਼ਨ ਭੇਜੇ ਗਏ ਸਨ। ਫੈਡਰਲ ਸਰਕਾਰ ਦੇ ਵੱਲੋਂ 2025 ਦੌਰਾਨ 3,95,000 ਅਤੇ 2026 ਦੌਰਾਨ 3,80,000 ਬਿਨੈਕਾਰਾਂ ਨੂੰ PR ਦੇਣ ਦਾ ਟੀਚਾ ਹੈ। 2027 ਦੇ ਵਿੱਚ ਟੀਚੇ ਨੂੰ ਹੋਰ ਘਟਾ ਕੇ 3,65,000 ਰੱਖਿਆ ਗਿਆ ਹੈ। ਕੈਨੇਡਾ ਇਮੀਗ੍ਰੇਸ਼ਨ ਮੰਤਰਾਲੇ ਦੇ ਵੱਲੋਂ ਸਾਂਝੇ ਕੀਤੇ ਗਏ ਨਵੇਂ ਨਿਯਮਾਂ ਦੇ ਮੁਤਾਬਕ ਹੁਣ ਬਿਨੈਕਾਰਾਂ ਨੂੰ ਐਕਸਪ੍ਰੈਸ ਐਂਟਰੀ ਦੇ ਵਿੱਚ ਆਪਣੀ PR ਦੀ ਅਰਜ਼ੀ ਦੇਣ ਮੌਕੇ ਮੈਡੀਕਲ ਕਰਕੇ ਨਾਲ ਨੱਥੀ ਕਰਨਾ ਪਵੇਗਾ। ਇਹ ਨਵੇਂ ਨਿਯਮ 21 ਅਗਸਤ 2025 ਤੋਂ ਲਾਗੂ ਹੋਣਗੇ। ਇਸ ਤੋਂ ਪਹਿਲਾਂ ਬਿਨੈਕਾਰਾਂ ਨੂੰ ਇਮੀਗ੍ਰੇਸ਼ਨ ਵਿਭਾਗ ਦੀਆਂ ਹਦਾਇਤਾਂ ਤੱਕ ਉਡੀਕ ਕਰਨ ਦੇ ਲਈ ਕਿਹਾ ਜਾਂਦਾ ਸੀ। ਹੁਣ ਬਿਨੈਕਾਰ PR ਦੇ ਲਈ ਇਨਵੀਟੇਸ਼ਨ ਆਉਣ ਤੇ ਵੀ PR ਦੀ ਅਰਜ਼ੀ ਲਗਾਉਂਦੇ ਸਮੇਂ ਨਾਲ ਹੀ ਮੈਡੀਕਲ ਰਿਪੋਰਟ ਵੀ ਨੱਥੀ ਕਰਨਗੇ। ਇਮੀਗ੍ਰੇਸ਼ਨ ਮਾਹਰਾਂ ਦਾ ਕਹਿਣਾ ਹੈ ਕਿ ਇਸ ਦੇ ਨਾਲ ਸਗੋਂ ਅਰਜ਼ੀਆਂ ਦਾ ਨਿਪਟਾਰਾ ਵੀ ਜਲਦੀ ਹੋਵੇਗਾ। ਐਕਸਪ੍ਰੈਸ ਐਂਟਰੀ ਇਹ ਅਜਿਹਾ ਸਿਸਟਮ ਹੈ ਜਿਸ ਰਾਹੀਂ ਕੈਨੇਡਾ ਤੋਂ ਬਾਹਰ ਬੈਠੇ ਹੁਨਰਮੰਦ ਵਿਅਕਤੀ ਸਿੱਧੇ ਤੌਰ ਤੇ ਕੈਨੇਡਾ ਦੀ ਪਰਮਾਨੈਂਟ ਰੈਜ਼ੀਡੈਂਸੀ ਹਾਸਲ ਕਰ ਸਕਦੇ ਨੇ। ਇਸ ਦੇ ਵਿੱਚ ਬਿਨੈਕਾਰਾਂ ਨੂੰ ਉਮਰ, ਪੜ੍ਹਾਈ, ਤਜਰਬੇ ਅਤੇ ਭਾਸ਼ਾ ਦੀ ਮੁਹਾਰਤ ਆਦਿ ਦੇ ਨੰਬਰ ਵੀ ਮਿਲਦੇ ਨੇ। ਇਸ ਪ੍ਰੋਗਰਾਮ ਦੀ ਸ਼ੁਰੂਆਤ 2015 ਦੇ ਵਿੱਚ ਹੋਈ ਸੀ। ਐਕਸਪ੍ਰੈਸ ਐਂਟਰੀ ਅਧੀਨ ਬਿਨੈਕਾਰਾਂ ਨੂੰ ਇਮੀਗ੍ਰੇਸ਼ਨ ਮੰਤਰਾਲੇ ਤੋਂ ਇਨਵੈਸਟੀਗੇਸ਼ਨ ਮਿਲਣ ਦੇ ਕੁਝ ਮਹੀਨਿਆਂ ਅੰਦਰ ਹੀ ਕੈਨੇਡਾ ਦੀ PR ਮਿਲ ਜਾਂਦੀ ਸੀ। ਇਸ ਪ੍ਰੋਗਰਾਮ ਦੇ ਪ੍ਰਚਲਿਤ ਹੋਣ ਦਾ ਇੱਕ ਕਾਰਨ ਇਹ ਵੀ ਹੈ ਕਿ ਇਸ ਦੇ ਵਿੱਚ ਅਰਜ਼ੀ ਦਾ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਨਿਪਟਾਰਾ ਕੀਤਾ ਜਾਂਦਾ ਹੈ।
ਗੌਰਤਲਬ ਹੈ ਕਿ ਮੰਤਰਾਲੇ ਦੇ ਵੱਲੋਂ ਹਾਲ ਦੇ ਵਿੱਚ ਐਕਸਪ੍ਰੈਸ ਐਂਟਰੀ ਦੀ ਤਰਜੀਹੀ ਸ਼੍ਰੇਣੀ ਦੇ ਵਿੱਚ ਕੁਝ ਕੁਝ ਤਬਦੀਲੀਆਂ ਕੀਤੀਆਂ ਗਈਆਂ ਨੇ। ਫ੍ਰੈਂਚ ਤੋਂ ਇਲਾਵਾ ਹੈਲਥ, ਸਟੈਮ, ਟ੍ਰੇਡ, ਖੇਤੀਬਾੜੀ ਅਤੇ ਸਿੱਖਿਆ ਖੇਤਰ ਤਰਜੀਹ ਵਾਲੀ ਸੂਚੀ ਦੇ ਵਿੱਚ ਵੀ ਸ਼ਾਮਲ ਨੇ। 2024 ਦੌਰਾਨ ਐਕਸਪ੍ਰੈਸ ਐਂਟਰੀ ਅਧੀਨ 52 ਡਰਾਅ ਕੱਢੇ ਗਏ ਅਤੇ 98,903 ਬਿਨੈਕਾਰਾਂ ਨੂੰ PR ਦੀ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਗਿਆ। ਪ੍ਰਾਪਤ ਜਾਣਕਾਰੀ ਦੇ ਅਨੁਸਾਰ 2023 ਦੌਰਾਨ 1,10,266 ਬਿਨੈਕਾਰਾਂ ਨੂੰ, ਜਦਕਿ 2022 ਦੌਰਾਨ 40,539 ਬਿਨੈਕਾਰਾਂ ਨੂੰ ਇਨਵੈਸਟੀਗੇਸ਼ਨ ਭੇਜੇ ਗਏ ਸਨ। ਫੈਡਰਲ ਸਰਕਾਰ ਦੇ ਵੱਲੋਂ 2025 ਦੌਰਾਨ 3,95,000 ਅਤੇ 2026 ਦੌਰਾਨ 3,80,000 ਬਿਨੈਕਾਰਾਂ ਨੂੰ PR ਦੇਣ ਦਾ ਟੀਚਾ ਹੈ। 2027 ਦੇ ਵਿੱਚ ਟੀਚੇ ਨੂੰ ਹੋਰ ਘਟਾ ਕੇ 3,65,000 ਰੱਖਿਆ ਗਿਆ ਹੈ। ਕੈਨੇਡਾ ਇਮੀਗ੍ਰੇਸ਼ਨ ਮੰਤਰਾਲੇ ਦੇ ਵੱਲੋਂ ਸਾਂਝੇ ਕੀਤੇ ਗਏ ਨਵੇਂ ਨਿਯਮਾਂ ਦੇ ਮੁਤਾਬਕ ਹੁਣ ਬਿਨੈਕਾਰਾਂ ਨੂੰ ਐਕਸਪ੍ਰੈਸ ਐਂਟਰੀ ਦੇ ਵਿੱਚ ਆਪਣੀ PR ਦੀ ਅਰਜ਼ੀ ਦੇਣ ਮੌਕੇ ਮੈਡੀਕਲ ਕਰਕੇ ਨਾਲ ਨੱਥੀ ਕਰਨਾ ਪਵੇਗਾ। ਇਹ ਨਵੇਂ ਨਿਯਮ 21 ਅਗਸਤ 2025 ਤੋਂ ਲਾਗੂ ਹੋਣਗੇ। ਇਸ ਤੋਂ ਪਹਿਲਾਂ ਬਿਨੈਕਾਰਾਂ ਨੂੰ ਇਮੀਗ੍ਰੇਸ਼ਨ ਵਿਭਾਗ ਦੀਆਂ ਹਦਾਇਤਾਂ ਤੱਕ ਉਡੀਕ ਕਰਨ ਦੇ ਲਈ ਕਿਹਾ ਜਾਂਦਾ ਸੀ। ਹੁਣ ਬਿਨੈਕਾਰ PR ਦੇ ਲਈ ਇਨਵੀਟੇਸ਼ਨ ਆਉਣ ਤੇ ਵੀ PR ਦੀ ਅਰਜ਼ੀ ਲਗਾਉਂਦੇ ਸਮੇਂ ਨਾਲ ਹੀ ਮੈਡੀਕਲ ਰਿਪੋਰਟ ਵੀ ਨੱਥੀ ਕਰਨਗੇ। ਇਮੀਗ੍ਰੇਸ਼ਨ ਮਾਹਰਾਂ ਦਾ ਕਹਿਣਾ ਹੈ ਕਿ ਇਸ ਦੇ ਨਾਲ ਸਗੋਂ ਅਰਜ਼ੀਆਂ ਦਾ ਨਿਪਟਾਰਾ ਵੀ ਜਲਦੀ ਹੋਵੇਗਾ। ਐਕਸਪ੍ਰੈਸ ਐਂਟਰੀ ਇਹ ਅਜਿਹਾ ਸਿਸਟਮ ਹੈ ਜਿਸ ਰਾਹੀਂ ਕੈਨੇਡਾ ਤੋਂ ਬਾਹਰ ਬੈਠੇ ਹੁਨਰਮੰਦ ਵਿਅਕਤੀ ਸਿੱਧੇ ਤੌਰ ਤੇ ਕੈਨੇਡਾ ਦੀ ਪਰਮਾਨੈਂਟ ਰੈਜ਼ੀਡੈਂਸੀ ਹਾਸਲ ਕਰ ਸਕਦੇ ਨੇ। ਇਸ ਦੇ ਵਿੱਚ ਬਿਨੈਕਾਰਾਂ ਨੂੰ ਉਮਰ, ਪੜ੍ਹਾਈ, ਤਜਰਬੇ ਅਤੇ ਭਾਸ਼ਾ ਦੀ ਮੁਹਾਰਤ ਆਦਿ ਦੇ ਨੰਬਰ ਵੀ ਮਿਲਦੇ ਨੇ। ਇਸ ਪ੍ਰੋਗਰਾਮ ਦੀ ਸ਼ੁਰੂਆਤ 2015 ਦੇ ਵਿੱਚ ਹੋਈ ਸੀ। ਐਕਸਪ੍ਰੈਸ ਐਂਟਰੀ ਅਧੀਨ ਬਿਨੈਕਾਰਾਂ ਨੂੰ ਇਮੀਗ੍ਰੇਸ਼ਨ ਮੰਤਰਾਲੇ ਤੋਂ ਇਨਵੈਸਟੀਗੇਸ਼ਨ ਮਿਲਣ ਦੇ ਕੁਝ ਮਹੀਨਿਆਂ ਅੰਦਰ ਹੀ ਕੈਨੇਡਾ ਦੀ PR ਮਿਲ ਜਾਂਦੀ ਸੀ। ਇਸ ਪ੍ਰੋਗਰਾਮ ਦੇ ਪ੍ਰਚਲਿਤ ਹੋਣ ਦਾ ਇੱਕ ਕਾਰਨ ਇਹ ਵੀ ਹੈ ਕਿ ਇਸ ਦੇ ਵਿੱਚ ਅਰਜ਼ੀ ਦਾ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਨਿਪਟਾਰਾ ਕੀਤਾ ਜਾਂਦਾ ਹੈ। ਗੌਰਤਲਬ ਹੈ ਕਿ ਮੰਤਰਾਲੇ ਦੇ ਵੱਲੋਂ ਹਾਲ ਦੇ ਵਿੱਚ ਐਕਸਪ੍ਰੈਸ ਐਂਟਰੀ ਦੀ ਤਰਜੀਹੀ ਸ਼੍ਰੇਣੀ ਦੇ ਵਿੱਚ ਕੁਝ ਕੁਝ ਤਬਦੀਲੀਆਂ ਕੀਤੀਆਂ ਗਈਆਂ ਨੇ। ਫ੍ਰੈਂਚ ਤੋਂ ਇਲਾਵਾ ਹੈਲਥ, ਸਟੈਮ, ਟ੍ਰੇਡ, ਖੇਤੀਬਾੜੀ ਅਤੇ ਸਿੱਖਿਆ ਖੇਤਰ ਤਰਜੀਹ ਵਾਲੀ ਸੂਚੀ ਦੇ ਵਿੱਚ ਵੀ ਸ਼ਾਮਲ ਨੇ। 2024 ਦੌਰਾਨ ਐਕਸਪ੍ਰੈਸ ਐਂਟਰੀ ਅਧੀਨ 52 ਡਰਾਅ ਕੱਢੇ ਗਏ ਅਤੇ 98,903 ਬਿਨੈਕਾਰਾਂ ਨੂੰ PR ਦੀ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਗਿਆ। ਪ੍ਰਾਪਤ ਜਾਣਕਾਰੀ ਦੇ ਅਨੁਸਾਰ 2023 ਦੌਰਾਨ 1,10,266 ਬਿਨੈਕਾਰਾਂ ਨੂੰ, ਜਦਕਿ 2022 ਦੌਰਾਨ 40,539 ਬਿਨੈਕਾਰਾਂ ਨੂੰ ਇਨਵੈਸਟੀਗੇਸ਼ਨ ਭੇਜੇ ਗਏ ਸਨ। ਫੈਡਰਲ ਸਰਕਾਰ ਦੇ ਵੱਲੋਂ 2025 ਦੌਰਾਨ 3,95,000 ਅਤੇ 2026 ਦੌਰਾਨ 3,80,000 ਬਿਨੈਕਾਰਾਂ ਨੂੰ PR ਦੇਣ ਦਾ ਟੀਚਾ ਹੈ। 2027 ਦੇ ਵਿੱਚ ਟੀਚੇ ਨੂੰ ਹੋਰ ਘਟਾ ਕੇ 3,65,000 ਰੱਖਿਆ ਗਿਆ ਹੈ। ਕੈਨੇਡਾ ਇਮੀਗ੍ਰੇਸ਼ਨ ਮੰਤਰਾਲੇ ਦੇ ਵੱਲੋਂ ਸਾਂਝੇ ਕੀਤੇ ਗਏ ਨਵੇਂ ਨਿਯਮਾਂ ਦੇ ਮੁਤਾਬਕ ਹੁਣ ਬਿਨੈਕਾਰਾਂ ਨੂੰ ਐਕਸਪ੍ਰੈਸ ਐਂਟਰੀ ਦੇ ਵਿੱਚ ਆਪਣੀ PR ਦੀ ਅਰਜ਼ੀ ਦੇਣ ਮੌਕੇ ਮੈਡੀਕਲ ਕਰਕੇ ਨਾਲ ਨੱਥੀ ਕਰਨਾ ਪਵੇਗਾ।
ਇਹ ਨਵੇਂ ਨਿਯਮ 21 ਅਗਸਤ 2025 ਤੋਂ ਲਾਗੂ ਹੋਣਗੇ। ਇਸ ਤੋਂ ਪਹਿਲਾਂ ਬਿਨੈਕਾਰਾਂ ਨੂੰ ਇਮੀਗ੍ਰੇਸ਼ਨ ਵਿਭਾਗ ਦੀਆਂ ਹਦਾਇਤਾਂ ਤੱਕ ਉਡੀਕ ਕਰਨ ਦੇ ਲਈ ਕਿਹਾ ਜਾਂਦਾ ਸੀ। ਹੁਣ ਬਿਨੈਕਾਰ PR ਦੇ ਲਈ ਇਨਵੀਟੇਸ਼ਨ ਆਉਣ ਤੇ ਵੀ PR ਦੀ ਅਰਜ਼ੀ ਲਗਾਉਂਦੇ ਸਮੇਂ ਨਾਲ ਹੀ ਮੈਡੀਕਲ ਰਿਪੋਰਟ ਵੀ ਨੱਥੀ ਕਰਨਗੇ। ਇਮੀਗ੍ਰੇਸ਼ਨ ਮਾਹਰਾਂ ਦਾ ਕਹਿਣਾ ਹੈ ਕਿ ਇਸ ਦੇ ਨਾਲ ਸਗੋਂ ਅਰਜ਼ੀਆਂ ਦਾ ਨਿਪਟਾਰਾ ਵੀ ਜਲਦੀ ਹੋਵੇਗਾ। ਐਕਸਪ੍ਰੈਸ ਐਂਟਰੀ ਇਹ ਅਜਿਹਾ ਸਿਸਟਮ ਹੈ ਜਿਸ ਰਾਹੀਂ ਕੈਨੇਡਾ ਤੋਂ ਬਾਹਰ ਬੈਠੇ ਹੁਨਰਮੰਦ ਵਿਅਕਤੀ ਸਿੱਧੇ ਤੌਰ ਤੇ ਕੈਨੇਡਾ ਦੀ ਪਰਮਾਨੈਂਟ ਰੈਜ਼ੀਡੈਂਸੀ ਹਾਸਲ ਕਰ ਸਕਦੇ ਨੇ। ਇਸ ਦੇ ਵਿੱਚ ਬਿਨੈਕਾਰਾਂ ਨੂੰ ਉਮਰ, ਪੜ੍ਹਾਈ, ਤਜਰਬੇ ਅਤੇ ਭਾਸ਼ਾ ਦੀ ਮੁਹਾਰਤ ਆਦਿ ਦੇ ਨੰਬਰ ਵੀ ਮਿਲਦੇ ਨੇ। ਇਸ ਪ੍ਰੋਗਰਾਮ ਦੀ ਸ਼ੁਰੂਆਤ 2015 ਦੇ ਵਿੱਚ ਹੋਈ ਸੀ। ਐਕਸਪ੍ਰੈਸ ਐਂਟਰੀ ਅਧੀਨ ਬਿਨੈਕਾਰਾਂ ਨੂੰ ਇਮੀਗ੍ਰੇਸ਼ਨ ਮੰਤਰਾਲੇ ਤੋਂ ਇਨਵੈਸਟੀਗੇਸ਼ਨ ਮਿਲਣ ਦੇ ਕੁਝ ਮਹੀਨਿਆਂ ਅੰਦਰ ਹੀ ਕੈਨੇਡਾ ਦੀ PR ਮਿਲ ਜਾਂਦੀ ਸੀ। ਇਸ ਪ੍ਰੋਗਰਾਮ ਦੇ ਪ੍ਰਚਲਿਤ ਹੋਣ ਦਾ ਇੱਕ ਕਾਰਨ ਇਹ ਵੀ ਹੈ ਕਿ ਇਸ ਦੇ ਵਿੱਚ ਅਰਜ਼ੀ ਦਾ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਨਿਪਟਾਰਾ ਕੀਤਾ ਜਾਂਦਾ ਹੈ। ਗੌਰਤਲਬ ਹੈ ਕਿ ਮੰਤਰਾਲੇ ਦੇ ਵੱਲੋਂ ਹਾਲ ਦੇ ਵਿੱਚ ਐਕਸਪ੍ਰੈਸ ਐਂਟਰੀ ਦੀ ਤਰਜੀਹੀ ਸ਼੍ਰੇਣੀ ਦੇ ਵਿੱਚ ਕੁਝ ਕੁਝ ਤਬਦੀਲੀਆਂ ਕੀਤੀਆਂ ਗਈਆਂ ਨੇ। ਫ੍ਰੈਂਚ ਤੋਂ ਇਲਾਵਾ ਹੈਲਥ, ਸਟੈਮ, ਟ੍ਰੇਡ, ਖੇਤੀਬਾੜੀ ਅਤੇ ਸਿੱਖਿਆ ਖੇਤਰ ਤਰਜੀਹ ਵਾਲੀ ਸੂਚੀ ਦੇ ਵਿੱਚ ਵੀ ਸ਼ਾਮਲ ਨੇ। 2024 ਦੌਰਾਨ ਐਕਸਪ੍ਰੈਸ ਐਂਟਰੀ ਅਧੀਨ 52 ਡਰਾਅ ਕੱਢੇ ਗਏ ਅਤੇ 98,903 ਬਿਨੈਕਾਰਾਂ ਨੂੰ PR ਦੀ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਗਿਆ। ਪ੍ਰਾਪਤ ਜਾਣਕਾਰੀ ਦੇ ਅਨੁਸਾਰ 2023 ਦੌਰਾਨ 1,10,266 ਬਿਨੈਕਾਰਾਂ ਨੂੰ, ਜਦਕਿ 2022 ਦੌਰਾਨ 40,539 ਬਿਨੈਕਾਰਾਂ ਨੂੰ ਇਨਵੈਸਟੀਗੇਸ਼ਨ ਭੇਜੇ ਗਏ ਸਨ। ਫੈਡਰਲ ਸਰਕਾਰ ਦੇ ਵੱਲੋਂ 2025 ਦੌਰਾਨ 3,95,000 ਅਤੇ 2026 ਦੌਰਾਨ 3,80,000 ਬਿਨੈਕਾਰਾਂ ਨੂੰ PR ਦੇਣ ਦਾ ਟੀਚਾ ਹੈ। 2027 ਦੇ ਵਿੱਚ ਟੀਚੇ ਨੂੰ ਹੋਰ ਘਟਾ ਕੇ 3,65,000 ਰੱਖਿਆ ਗਿਆ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।